ਇਸ ਵੇਲੇ ਦੀ ਵੱਡੀ ਖਬਰ ਜਲੰਧਰ ਤੋਂ ਸਾਹਮਣੇ ਆ ਰਹੀ ਹੈ। ਜਲੰਧਰ ਦੇ ਵਿੱਚ ਅੱਜ ਅਰਵਿੰਦ ਕੇਜਰੀਵਾਲ ਅਤੇ ਭਗਵੰਤ ਮਾਨ ਦੇ ਵੱਲੋਂ ਪੀਆਰਟੀਸੀ ਬੱਸਾਂ ਦੀ ਹਰੀ ਝੰਡੀ ਦੇਣੀ ਹੈ, ਜਿਹੜੀਆਂ ਵੋਲਵੋ ਬੱਸਾਂ ਦਿੱਲੀ ਦੇ ਏਅਰਪੋਰਟ ਜਾਣਗੀਆਂ। ਪਰ ਦੂਸਰੇ ਪਾਸੇ ਜਿਵੇਂ ਹੀ ਅਰਵਿੰਦ ਕੇਜਰੀਵਾਲ ਦਿੱਲੀ ਦੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਦੇ ਵੱਲੋਂ ਜਲੰਧਰ ਫੇਰੀ ਤੇ ਆਉਣਾ ਹੈ, ਉਸ ਤੋਂ ਪਹਿਲਾਂ ਹੀ ਜਲੰਧਰ ਦੇ ਕਈ ਥਾਵਾਂ ਤੇ ਖਾਲਿਸਤਾਨ ਜ਼ਿੰਦਾਬਾਦ ਦੇ ਨਾਅਰੇ ਲਿਖੇ ਹੋਏ ਨੇ, ਜਿਸ ਤੋਂ ਬਾਅਦ ਮੌਕੇ ਤੇ ਪੁਲਿਸ ਵੱਲੋਂ ਹਰਕਤ ਦੇ ਵਿੱਚ ਆ ਕੇ ਉਹਨਾਂ ਨੂੰ ਮਿਟਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰ ਦੂਸਰੇ ਪਾਸੇ ਇਸ ਪੂਰੇ ਮਾਮਲੇ ਦੇ ਵਿੱਚ ਗੁਰਪਤਵੰਤ ਸਿੰਘ ਪੰਨੂ ਦੇ ਵੱਲੋਂ ਵੀ ਇੱਕ ਸੋਸ਼ਲ ਮੀਡੀਆ ਤੇ ਪੋਸਟ ਸਾਂਝੀ ਕੀਤੀ ਗਈ ਹੈ ਤੇ ਧਮਕੀ ਦਿੱਤੀ ਗਈ ਹੈ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਵੀ ਤਫਤੀਸ਼ ਕਰਨੀ ਸ਼ੁਰੂ ਕਰ ਦਿੱਤੀ ਗਈ ਹੈ।
ਤੁਹਾਡੀ ਫੈਕਟਰੀ ਦੇ ਬਾਹਰ ਦੀਵਾਰ ਤੇ ਰਾਤੋਂ ਰਾਤ ਦੇ ਖਾਲਿਸਤਾਨ ਜਿੰਦਾਬਾਦ ਦੇ ਨਾਰੇ ਲਿਖੇ ਗਏ ਨੇ, ਤੁਹਾਨੂੰ ਜਾਣਕਾਰੀ ਹੈਗੀ ਕਿ
ਪਤਾ ਨਹੀਂ ਲੱਗਾ ਸਾਨੂੰ। ਨਹੀਂ ਨਹੀਂ।
ਪਤਾ ਲੱਗਾ ਕੁਛ ਕਿੰਨੇ ਕੁ ਵਜੇ ਨਾਲ ਕੀ?
ਨਹੀਂ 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 ਸਾਨੂੰ ਸਿਰ ਦੱਸਿਆ ਆ ਕੇ ਨਾ। ਨਹੀਂ ਨਹੀਂ।
ਤੇ ਸੀਸੀਟੀਵੀ ਵਗੈਰਾ ਤੁਹਾਡੇ ਲੱਗੇ ਹੋਏ ਨੇ, ਉਹ 'ਚ ਆ ਜਾਊਗਾ?
ਉਹ ਲੱਗੇ ਦੇ ਆ ਜੀ, ਉਹ ਤੋਂ ਤੁਸੀਂ ਤੁਸੀਂ ਆਪਣੇ
ਨਹੀਂ, ਉਹਦੇ 'ਚ ਆ ਜਾਏਗਾ, ਉਹ ਦੀਵਾਰ ਦਾ ਆ ਜਾਏਗਾ ਉਹ 'ਚ?
ਤੁਹਾਨੂੰ ਦੇਖੋ, ਜਿਹੜੇ ਲੱਗੇ ਆ ਬਾਹਰ ਲੱਗੇ ਨੇ, ਤੁਹਾਨੂੰ ਪੂਰੀ ਬਾਬਰ ਹੈ, ਤੁਸੀਂ ਚੈੱਕ ਕਰ ਸਕਦੇ ਹੋ।
ਤੁਹਾਨੂੰ ਕਿਹਨੇ ਇਨਫੋਰਮ ਕੀਤਾ, ਪੁਲਿਸ ਨੇ ਕਿ ਆਂਢੀਆਂ ਗੁਆਂਢੀਆਂ ਨੇ?
ਸਵੇਰੇ ਕੀਤਾ। ਹਾਂ, ਮੇ- ਨਹੀਂ, ਮੇਰੇ ਆਪਣੇ ਨੌਕਰ ਨੇ ਕੀਤਾ ਮੇਰੇ।
ਅੱਛਾ ਜੀ।
ਉਹਨੇ ਕੀਤਾ ਜੀ, ਦਰਦ ਹੋਇਆ।
ਸੀਸੀਟੀਵੀ 'ਚ ਕੁਝ ਪਤਾ ਲੱਗਾ?
ਨਹੀਂ, ਉਹ ਲੱਗਦੇ ਪਏ ਆ।
ਕਿੰਨੇ ਸੀਸੀਟੀਵੀ ਕੈਮਰਾਜ਼ ਲੱਗੇ ਨੇ ਇੱਥੇ?
ਦੋ- ਬਾਹਰ ਆਪਣੇ ਇੱਕ ਲੱਗਾ ਜੀ।
ਇੱਕ ਲੱਗਾ।
ਇੱਕ ਲੱਗਾ।
ਤੇ ਕਾਰਵਾਈ ਕੀ ਚਾਹੁੰਦੇ ਉਹਨਾਂ ਦੇ?
ਹਾਂਜੀ।
ਤੁਹਾਨੂੰ ਕਿਸੇ ਤੇ ਸ਼ੱਕ ਜਾਂ?
ਨਹੀਂ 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 ਕੋਈ ਕੋਈ ਸ਼ੱਕ ਨਹੀਂ। ਇਹ ਤਾਂ ਕਿ ਦੇਖੋ, ਬਾਹਰ ਦੁਆਰਾ ਹੈਗੀਆਂ, ਕੋਈ ਵੀ ਕੋਈ ਲਿਖ ਸਕਦਾ ਹੈਗਾ, ਕੋਈ ਪੋਸਟਰ ਲਾ ਸਕਦਾ ਹੈਗਾ। ਇਹ ਗੱਲ ਸਾਨੂੰ ਪਤਾ ਲੱਗਾ ਨਹੀਂ ਹੈਗਾ। ਸਾਨੂੰ ਪਤਾ ਤੁਹਾਨੂੰ ਪਤਾ ਲੱਗਾ ਹੁਣ ਕਿ ਤੁਸੀਂ ਲੋਕਾਂ ਨੇ ਆ ਕੇ ਚੈੱਕ ਕਰ ਲਿਆ ਕੇ।
ਕਿਸੇ ਵੀਰ ਭਰਾ ਦਾ ਫੋਨ ਆਇਆ ਸੀ ਕਿ ਇੱਥੇ ਦੇਵੀ ਤਲਾਬ ਦੇ ਕੋਲ ਖਾਲਿਸਤਾਨ ਜਿੰਦਾਬਾਦ ਦੇ ਜਿਹੜੇ ਅ, ਨਾਅਰੇ ਲਿਖੇ ਗਏ ਆ ਤੇ ਪੋਸਟਰ ਵੀ ਲਿਖੇ ਇੱਥੇ ਲਿਖੇ ਗਏ ਆ। ਤੇ ਅੱਜ ਅਸੀਂ ਜਦੋਂ ਇੱਥੇ ਪਹੁੰਚਿਆ ਤਾਂ ਦੇਖਿਆ ਵਾ ਪੁਲਿਸ ਵੱਲੋਂ ਜਿਹੜਾ ਫਟਾਫਟ ਆ ਕੇ ਤੇ ਇੱਥੇ ਸਪਰੇਅ ਕਰਕੇ ਖਾਲਿਸਤਾਨ ਦੇ ਨਾਅਰੇ ਜਿਹੜੇ ਮਿਟਾ ਵੀ ਦਿੱਤੇ ਗਏ ਆ ਤੇ ਦੂਜੇ ਪਾਸੋਂ ਵੀ ਪੋਸਟਰ ਪਾੜ ਦਿੱਤੇ ਗਏ ਆ। ਅਸੀਂ ਇਹ ਦੇਖਦੇ ਪਏ ਕਿ ਇੱਕ ਦੇਵੀ ਤਲਾਬ ਮੰਦਿਰ ਹੈ, ਬਿਲਕੁਲ ਉਹਦੇ ਸਾਹਮਣੇ ਘੱਟੋ ਘੱਟ ਵੀਹ ਕਦਮ ਦੇ ਅ, ਦੇਖਿਆ ਵੀਹ ਕਦਮ ਦੇ ਉਹਦੇ ਸਾਹਮਣੇ ਜਿਹੜਾ ਖਾਲਿਸਤਾਨ ਜਿੰਦਾਬਾਦ ਦੇ।